ਹਾਂਜੀ ਦੋਸਤੋ, ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਇਹ ਖਬਰ ਆਪਣੇ ਆਧਾਰ ਕਾਰਡ ਨੂੰ ਲੈ ਕੇ ਸਾਹਮਣੇ ਆਈ ਹੈ। ਆਪਣੇ ਆਧਾਰ ਕਾਰਡ ਦੇ ਵਿੱਚ ਤਿੰਨ ਵੱਡੇ ਬਦਲਾਵ ਕੀਤੇ ਗਏ ਹਨ। ਇਹਨਾਂ ਨੂੰ ਜਾਣਨਾ ਆਪਣੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਨਾ ਕਿਤੇ ਵੀ ਗਲਤ ਯੋਜਨਾ ਦਾ ਸ਼ਿਕਾਰ ਹੋ ਸਕਦੇ ਹਾਂ। ਸੋ ਆਓ ਜਾਣਦੇ ਹਾਂ ਕੀ ਹੈ ਮਹੱਤਵਪੂਰਨ ਜਾਣਕਾਰੀ। ਸੋ ਇਸ ਤੋਂ ਪਹਿਲਾਂ ਬੁੱਟਰ DC cafe ਦੇ ਚੈਨਲ ਤੇ ਆਏ ਸਾਰੇ ਦੋਸਤਾਂ ਦਾ ਮੋਸਟ welcome, ਤੇ ਸਾਡੇ ਚੈਨਲ ਦੇ ਨਾਲ ਜੁੜੇ ਰਹਿਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਅਤੇ ਨਾਲ ਦੇ ਨਾਲ ਬੈਲ ਆਈਕਨ ਦੀ ਘੰਟੀ ਨੂੰ ਪ੍ਰੈਸ ਕਰ ਸਕਦੇ ਹੋ, ਤਾਂ ਜੋ ਤੁਹਾਨੂੰ ਸਾਡੀ ਹਰ ਜਾਣਕਾਰੀ ਸਭ ਤੋਂ ਪਹਿਲਾਂ ਮਿਲ ਸਕੇ। ਸੋ ਅੱਜ ਆਪਾਂ ਗੱਲ ਕਰਦੇ ਹਾਂ ਆਪਣੇ ਆਧਾਰ ਕਾਰਡ ਬਾਰੇ 'ਚ ਸਭ ਤੋਂ ਵੱਡੇ ਤਿੰਨ ਬਦਲਾਵ ਨਿਕਲ ਕੇ ਆਏ ਹੋਏ ਹਨ। ਜਾਣਦੇ ਹਾਂ ਕੀ ਹੈ ਬਦਲਾਵ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਦੇਖ ਲੈਂਦੇ ਹਾਂ ਕਿ ਆਪਣੇ ਆਧਾਰ ਕਾਰਡ ਦੇ ਉੱਪਰ ਹੁਣ ਇੱਕ ਵਿਸ਼ੇਸ਼ ਨੋਟ ਲਿਖਿਆ ਆਉਂਦਾ ਹੈ, ਜਿਸ ਦੇ ਉੱਪਰ ਸਾਫ਼-ਸਾਫ਼ ਲਿਖਿਆ ਹੋਇਆ ਹੈ ਕਿ ਆਪਣਾ ਆਧਾਰ ਕਾਰਡ ਆਪਣੇ ਜਨਮ ਮਿਤੀ ਦਾ ਸਬੂਤ ਨਹੀਂ ਹੈ। ਤਾਂ ਇਸ ਤੋਂ ਪਹਿਲਾਂ ਆਪਾਂ ਜਿੱਥੇ ਕਿਤੇ ਵੀ ਆਧਾਰ ਕਾਰਡ ਆਪਣੀ ਜਨਮ ਮਿਤੀ ਨੂੰ ਲੈ ਕੇ ਵਰਤਦੇ ਸੀ, ਤਾਂ ਹੁਣ ਇਹ ਆਪਣੀ ਜਨਮ ਮਿਤੀ ਦਾ ਸਬੂਤ ਨਹੀਂ ਰਿਹਾ, ਇਹ ਆਪਣੇ ਆਧਾਰ ਪਛਾਣ ਦਾ ਸਬੂਤ ਹੈ, ਨਾ ਕਿ ਨਾਗਰਿਕਤਾ ਜਾਂ ਜਨਮ ਮਿਤੀ ਦਾ। ਸੋ ਇਹ ਇੱਕ ਵੱਡੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ। ਸੋ ਜਿਨ੍ਹਾਂ ਦੇ ਆਧਾਰ ਕਾਰਡ ਦੇ ਉੱਪਰ ਇਹ ਚੀਜ਼ ਨਹੀਂ ਲਿਖੀ ਹੋਈ, ਤਾਂ ਉਹ ਆਪਣਾ ਨਵਾਂ ਆਧਾਰ ਕਾਰਡ ਪ੍ਰਿੰਟ ਕਰਵਾ ਸਕਦੇ ਹਨ। ਸੋ ਦੂਜੀ ਵੱਡੀ ਜਾਣਕਾਰੀ ਨਿਕਲ ਕੇ ਆਈ ਹੈ। ਇਹ ਜਾਣਕਾਰੀ ਤੁਹਾਡੇ ਲਈ ਵਿਸ਼ੇਸ਼ ਮਹੱਤਤਾ ਰੱਖਦੀ ਹੈ, ਕਿਉਂਕਿ ਇਸ ਦੇ ਵਿੱਚ ਤੁਹਾਡੀ ਬਹੁਤ ਹੀ ਵੱਡੀ ਸਿਕਿਉਰਿਟੀ ਹੈ, ਕਿਉਂਕਿ ਤੁਹਾਡੇ ਅੱਜ ਕੱਲ੍ਹ ਆਧਾਰ ਕਾਰਡ ਹਰ ਇੱਕ ਚੀਜ਼ ਦੇ ਨਾਲ ਜੁੜਿਆ ਹੈ। ਜਿਵੇਂ ਕਿ ਤੁਹਾਡੇ ਪੈਨ ਕਾਰਡ ਨਾਲ ਤੁਹਾਡਾ ਆਧਾਰ ਕਾਰਡ ਲਿੰਕ ਹੈ, ਤੁਹਾਡੇ ਵੋਟਰ ਕਾਰਡ ਨਾਲ ਤੁਹਾਡਾ ਆਧਾਰ ਕਾਰਡ ਲਿੰਕ ਹੈ, ਤੁਹਾਡੇ ਡਰਾਈਵਿੰਗ ਲਾਇਸੈਂਸ ਨਾਲ, ਬੈਂਕ ਖਾਤੇ ਦੇ ਨਾਲ ਅਤੇ ਹੋਰ ਵੀ ਕਈ ਥਾਵਾਂ 'ਤੇ ਆਪਣਾ ਆਧਾਰ ਕਾਰਡ ਅੱਜ ਕੱਲ੍ਹ ਹਰ ਇੱਕ ਜਗ੍ਹਾ 'ਤੇ ਲਿੰਕ ਹੋ ਰਿਹਾ ਹੈ। ਇੱਥੋਂ ਤੱਕ ਕਿ ਤੁਹਾਡੇ ਮੋਬਾਇਲ ਨੰਬਰ ਦੇ ਨਾਲ ਵੀ ਤੁਹਾਡਾ ਆਧਾਰ ਕਾਰਡ ਲਿੰਕ ਹੁੰਦਾ ਹੈ। ਤਾਂ ਇਸ ਦੇ ਲਈ ਆਪਾਂ ਜਦੋਂ ਵੀ ਕਿਤੇ ਜਾਂਦੇ ਹਾਂ, ਤਾਂ ਆਪਣੇ ਤੋਂ ਆਪਣੇ ਆਧਾਰ ਕਾਰਡ ਮੰਗਿਆ ਜਾਂਦਾ ਹੈ, ਜਿਸ ਦੇ ਵਿੱਚ ਆਪਣੇ 12 ਅੱਖਰਾਂ ਦਾ ਆਪਣੇ ਕੋਲ ਇੱਕ ਨੰਬਰ ਹੁੰਦਾ ਹੈ, ਉਹ ਆਪਣੇ ਆਧਾਰ ਕਾਰਡ ਉੱਪਰ ਦਰਜ ਹੁੰਦਾ ਹੈ। ਸੋ ਇਹ ਨੰਬਰ ਆਪਣੇ ਲਈ ਬਹੁਤ ਜ਼ਰੂਰੀ ਹੈ। ਜੇਕਰ ਇਸ ਨੰਬਰ ਦੀ ਗਲਤ ਵਰਤੋਂ ਕੀਤੀ ਜਾਵੇ, ਤਾਂ ਆਪਣਾ ਪੂਰੇ ਦਾ ਪੂਰਾ ਬੈਂਕ ਅਕਾਊਂਟ ਵੀ ਖਾਲੀ ਹੋ ਸਕਦਾ ਹੈ ਅਤੇ ਹੋਰ ਵੀ ਡਾਕੂਮੈਂਟਾਂ ਦੇ ਨਾਲ ਛੇੜਛਾੜ ਕੀਤੀ ਜਾ ਸਕਦੀ ਹੈ। ਸੋ ਗੌਰਮੈਂਟ ਵੱਲੋਂ ਇੱਕ ਮਾਸਕ ਆਧਾਰ ਕਾਰਡ ਨਿਕਲ ਕੇ ਆਇਆ ਹੈ, ਜਿਸ ਨੂੰ ਤੁਸੀਂ ਆਪਣੇ ਕੋਲੋਂ ਪ੍ਰਿੰਟ ਕਰਵਾ ਸਕਦੇ ਹੋ ਜਾਂ ਆਪਣੇ ਨੀਅਰ ਕਿਸੇ ਕੈਫੇ ਤੋਂ ਤੁਸੀਂ ਇਸ ਨੂੰ ਪ੍ਰਿੰਟ ਕਰਵਾ ਸਕਦੇ ਹੋ, ਜਿਸ ਦੇ ਵਿੱਚ ਤੁਹਾਡੀ ਜਾਣਕਾਰੀ ਨੂੰ ਗੁਪਤ ਰੱਖਿਆ ਜਾਵੇਗਾ। ਸੋ ਤੁਸੀਂ ਦੇਖ ਸਕਦੇ ਹੋ ਕਿ XXX, ਉਸ ਤੋਂ ਬਾਅਦ ਲਾਸਟ ਵਾਲੇ ਚਾਰ ਅੱਖਰ ਓਨਲੀ ਦੱਸੇ ਜਾਣਗੇ, ਤਾਂ ਇਹ ਤੁਹਾਡਾ ਆਧਾਰ ਕਾਰਡ ਹਰ ਇੱਕ ਜਗ੍ਹਾ 'ਤੇ ਵੈਲਿਡ ਹੋਵੇਗਾ। ਇਸ ਨੂੰ ਤੁਸੀਂ ਹਰ ਜਗ੍ਹਾ 'ਤੇ ਵਰਤ ਸਕਦੇ ਹੋ। ਜਸਟ ਜਿੱਥੇ ਤੁਹਾਨੂੰ ਲੱਗਦਾ ਹੈ ਕਿ ਹਾਂ, ਇਹ ਸਾਡਾ ਇਸ ਤੋਂ ਬਿਨਾਂ ਨਹੀਂ ਸਰਦਾ, ਉੱਥੇ ਹੀ ਤੁਸੀਂ ਆਪਣਾ ਓਰੀਜਨਲ ਆਧਾਰ ਕਾਰਡ ਦੇਣਾ ਹੈ, ਜਿਸ ਦੇ ਵਿੱਚ ਤੁਹਾਡੇ ਪੂਰੇ 12 ਅੱਖਰ ਲਿਖੇ ਹੋਣਗੇ। ਅਦਰਵਾਈਜ਼ ਤੁਸੀਂ ਜੇ ਕਿਤੇ ਜਾਂਦੇ ਹੋ, ਟੂਰ 'ਤੇ ਜਾਂਦੇ ਹੋ ਜਾਂ ਕਿਤੇ ਹੋਰ, ਤਾਂ ਉੱਥੇ ਤੁਸੀਂ ਆਪਣਾ ਮਾਸਕ ਆਧਾਰ ਕਾਰਡ ਹੀ ਉਹਨਾਂ ਨੂੰ ਦਿਖਾਉਣਾ ਹੈ।
ਸੋ ਇਸ ਤੋਂ ਬਾਅਦ ਤੀਜੀ ਵੱਡੀ ਜਾਣਕਾਰੀ, ਜੋ ਕੁਛ ਦੇ ਆਧਾਰ ਕਾਰਡ ਦੇ ਉੱਪਰ ਜਨਮ ਮਿਤੀ ਪੂਰੀ ਨਹੀਂ ਲਿਖੀ ਹੁੰਦੀ, ਓਨਲੀ 1999 ਜਾਂ 1998, 1979, ਇਸ ਤਰ੍ਹਾਂ ਕੁਛ ਵੀ ਲਿਖਿਆ ਹੁੰਦਾ ਹੈ, ਪੂਰੀ ਜਨਮ ਮਿਤੀ ਨਹੀਂ ਲਿਖੀ ਹੁੰਦੀ, ਤਾਂ ਉਹ ਵੀ ਆਧਾਰ ਕਾਰਡ ਹੁਣ ਤੁਹਾਡਾ ਨਹੀਂ ਚੱਲੇਗਾ। ਉਸ ਦੇ ਲਈ ਤੁਹਾਨੂੰ ਆਪਣੇ ਆਧਾਰ ਕਾਰਡ ਦੇ ਉੱਪਰ ਪੂਰੀ ਜਨਮ ਮਿਤੀ ਲਿਖਵਾਉਣੀ ਜ਼ਰੂਰੀ ਹੋ ਗਈ ਹੈ। ਸੋ ਇਹ ਤਿੰਨ ਵੱਡੀਆਂ ਅਪਡੇਟ ਨਿਕਲ ਕੇ ਆਈਆਂ ਸੀ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਤੁਹਾਡਾ ਜਿਹੜਾ ਆਧਾਰ ਕਾਰਡ ਜਨਮ ਮਿਤੀ ਦਾ ਸਬੂਤ ਨਹੀਂ ਰਿਹਾ। ਦੂਜਾ, ਤੁਹਾਡੇ ਆਧਾਰ ਕਾਰਡ ਦੀ ਗਲਤ ਵਰਤੋਂ ਕਿਤੇ ਨਾ ਕਿਤੇ ਕੀਤੀ ਜਾ ਸਕਦੀ ਹੈ। ਇਸ ਦੇ ਲਈ ਤੁਸੀਂ ਆਪਣਾ ਆਧਾਰ ਕਾਰਡ ਨੂੰ ਮਾਸਕ ਆਧਾਰ ਕਾਰਡ ਵੀ ਆਪਣੇ ਕੋਲ ਇੱਕ ਕਢਵਾ ਕੇ ਰੱਖ ਲਓ। ਅਤੇ ਤੀਜੀ ਜਾਣਕਾਰੀ ਸੀ ਇਹਦੇ ਵਿੱਚ, ਆਪਣੀ ਜਨਮ ਮਿਤੀ ਨੂੰ ਪੂਰਾ ਲਿਖਵਾਓ। ਅਤੇ ਇਸ ਤੋਂ ਬਾਅਦ ਕੁਝ ਵੀਰ ਆਪਣਾ ਇਸ ਆਧਾਰ ਕਾਰਡ ਦਾ ਪ੍ਰਿੰਟ ਆਊਟ ਕਢਵਾ ਲੈਂਦੇ ਹਨ, ਜੋ ਕਿ ਜਲਦੀ ਹੀ ਖਰਾਬ ਹੋ ਜਾਂਦਾ ਹੈ। ਤਾਂ ਗੌਰਮੈਂਟ ਵੱਲੋਂ ਹੁਣ ਆਪਾਂ ਨੂੰ ਇੱਕ PVC card ਵੀ ਬਣਾ ਕੇ ਦਿੱਤਾ ਜਾ ਰਿਹਾ ਹੈ। ਤਾਂ ਜਿਸ ਕਿਸੇ ਵੀਰ ਨੇ ਵੀ ਉਹ ਆਧਾਰ ਕਾਰਡ ਬਣਵਾਉਣਾ ਹੋਵੇ, ਤਾਂ ਕਿਸੇ ਵੀ ਪੰਜਾਬ ਦੇ ਵਿੱਚ ਕਿਤੋਂ ਦਾ ਵੀ ਉਹ ਰਹਿਣ ਵਾਲਾ ਹੋਵੇ, ਤਾਂ ਉਹ ਆਪਣੇ ਕੋਲੋਂ ਆਪਣੀ ਫੀਸ ਸੈਂਡ ਕਰਕੇ ਤਾਂ ਆਪਣੇ ਕੋਲੋਂ ਅਪਲਾਈ ਕਰਵਾ ਸਕਦਾ ਹੈ। 10 ਤੋਂ 15 ਦਿਨ ਦੇ ਵਿੱਚ ਉਹਦਾ ਆਧਾਰ ਕਾਰਡ ਬਣ ਕੇ ਆ ਜਾਵੇਗਾ। ਸੋ ਇਸ ਤਰ੍ਹਾਂ ਦੀ ਹਰ ਇੰਪੋਰਟੈਂਟ ਜਾਣਕਾਰੀ ਦੇ ਲਈ ਤੁਸੀਂ ਸਾਡੇ ਚੈਨਲ ਦੇ ਨਾਲ ਜੁੜ ਸਕਦੇ ਹੋ ਅਤੇ ਨਾਲ ਦੇ ਨਾਲ ਸਾਨੂੰ ਇੰਸਟਾਗ੍ਰਾਮ 'ਤੇ ਵੀ ਫੋਲੋ ਕਰ ਸਕਦੇ ਹੋ, ਜਿੱਥੇ ਕਿ ਅਸੀਂ ਹਰ ਰੋਜ਼ ਸਰਕਾਰੀ ਸਕੀਮਾਂ ਅਤੇ ਸਰਕਾਰੀ ਸਹੂਲਤਾਂ, ਸਰਕਾਰੀ ਨੌਕਰੀਆਂ ਦੀ ਜੋ ਨਿਊ ਅਪਡੇਟ ਹੈ ਉਹ ਅਸੀਂ ਉੱਥੇ ਅਪਲੋਡ ਕਰਦੇ ਰਹਿੰਦੇ ਹਾਂ ਅਤੇ ਨਾਲ ਦੇ ਨਾਲ ਹੀ ਸਾਡੇ ਚੈਨਲ 'ਤੇ ਵੀ ਅਸੀਂ ਹਰ ਇੱਕ ਚੀਜ਼ ਨੂੰ ਅਪਲੋਡ ਕਰਦੇ ਹਾਂ, ਤਾਂ ਜੋ ਤੁਹਾਨੂੰ ਸਹੀ ਅਤੇ ਦਰੁਸਤ ਜਾਣਕਾਰੀ ਮਿਲ ਸਕੇ। ਸੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you so much.